ਆਮ ਆਦਮੀ ਪਾਰਟੀ ਦੇ ਸੂਬਾ ਕਨਵੀਨਰ ਗੁਰਪ੍ਰੀਤ ਵੜੈਚ ਦਾ ਕਹਿਣਾ ਹੈ ਕਿ ਹੁਣ ਪੰਜਾਬ 'ਚ ਉਹਨਾਂ ਦੀ ਹੀ ਸਰਕਾਰ ਬਣੇਗੀ, ਸੋ ਕੈਪਟਨ ਅਤੇ ਬਾਦਲ ਮੁੱਖ ਮੰਤਰੀ ਬਣਨ ਦਾ ਸੁਪਨਾ ਛੱਡ ਦੇਣ। ਗੁਰਪ੍ਰੀਤ ਤਰਨਤਾਰਨ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸਨ।
ਇੱਕ ਵਾਰੀ ਗਲਤੀ ਨਾਲ ਮੁੱਖ ਮੰਤਰੀ ਰਹੇ ਨੇ ਕੈਪਟਨ ਅਮਰਿੰਦਰ ਸਿੰਘ, ਉਹ ਵੀ ਲੋਕਾਂ ਨੂੰ ਤਰਲੇ ਮਾਰ ਰਹੇ ਕਿ ਇਸ ਵਾਰ ਮੇਰੀ ਵਾਰੀ ਹੈ, ਮੇਰੀ ਵਾਰੀ। ਦੱਸੋ ਵਾਰੀ ਕਾਹਦੀ ਹੁੰਦੀ? ਝੂਟੇ ਲੈਣ ਡਏ ਗੱਡੀ ਤੇ ਵੀ ਤੂੰ ਲੈ ਲੈ ਤੇ ਹੁਣ ਮੇਰੀ ਵਾਰੀ ਹੈ। ਇਹਦੇ 'ਚ ਕਾਹਦੀਆਂ ਵਾਰੀਆਂ ਹੁੰਦੀਆਂ? ਸੇਵਾ 'ਚ ਵੀ ਕਦੇ ਕੋਈ ਵਾਰੀ ਹੁੰਦੀ ਹੈ? ਤੇ ਉੱਤੋਂ ਸਾਡੇ ਮੁੱਖ ਮੰਤਰੀ ਬਾਦਲ ਸਾਹਿਬ ਨੇ ਵੀ ਕਿਹਾ ਕਿ ਇਹ ਮੈਨੂੰ ਇੱਕ ਵਾਰੀ ਮੈਂ ਹੋਰ ਮੁੱਖ ਮੰਤਰੀ ਬਣ ਕੇ ਜਾਣਾ ਚਾਹੁੰਦਾ, ਮੇਰੀ 10 ਸਾਲ ਉਮਰ ਵੱਧ ਜਾਏਗੀ ਜੇ ਮੈਂ ਇੱਕ ਵਾਰੀ ਹੋਰ ਮੁੱਖ ਮੰਤਰੀ ਬਣ ਜਾਂਦਾ। ਤੇ ਇਹ ਮੁੱਖ ਮੰਤਰੀ ਬਣਨਾ ਇਹ ਤੇ ਫਿਰ ਲਾਲਸਾ ਹੋਈ ਨਾ ਜੀ, ਸੇਵਾ ਤੇ ਨਾ ਹੋਈ ਕਿਸੇ ਪਾਸਿਓਂ ਵੀ।
ਤਰਨਤਾਰਨ 'ਚ ਉਮੀਦਵਾਰ ਕਰਤਾਰ ਪਹਿਲਵਾਨ ਦੇ ਚੋਣ ਦਫ਼ਤਰ ਉਦਘਾਟਨ ਕਰਨ ਤੋਂ ਬਾਅਦ ਗੁਰਪ੍ਰੀਤ ਨੇ ਪਾਰਟੀ ਦੇ ਲਈ ਪ੍ਰਚਾਰ ਵੀ ਕੀਤਾ। ਤਰਨਤਾਰਨ ਤੋਂ ਮਨਵਿੰਦਰ ਮਿਲਾਪ, Jagbani ਟੀਵੀ।